ਮੰਮੀ ਹੁਣਾਂ ਕੋਲੇ ਪਹੁੰਚਦੇ ਸਾਰ ਹੀ ਕੀਤੀ ਸੀਗੀ ਸਮੋਸਾ ਪਾਰਟੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੀਗੀ ਮੰਮੀ ਤੇ ਡੈਡੀ ਦੀ ਵਿਆਹ ਦੀ ਐਨੀਵਰਸਰੀ। ਜਦੋਂ ਉਹਨਾਂ ਨੂੰ ਦੇਖਿਆ ਤੇ ਬਹੁਤ ਜ਼ਿਆਦਾ ਲਿਬੜੇ ਤਿਬੜੇ ਪਏ ਸੀਗੇ। ਫਿਰ ਮੈਂ ਉਹਨਾਂ ਨੂੰ ਮਿਲੀ। ਉਸ ਤੋਂ ਬਾਅਦ 'ਚ ਮੈਂ ਅੰਦਰ ਆ ਗਈ ਸੀਗੀ। ਮੈਂ ਆਪਦੀ ਭੈਣ ਨੂੰ ਲੱਭਿਆ ਤੇ ਕਹਿੰਦੀ ਮੈਂ ਬਾਥਰੂਮ 'ਚ ਮੈਂ ਨਹਾ ਰਹੀ ਹਾਂ। ਭਰਾ ਮੇਰਾ ਬੈੱਡ ਤੇ ਸੁੱਤਾ ਪਿਆ ਸੀਗਾ। ਮੇਰੇ ਭਰਾ ਨੇ ਮੈਨੂੰ ਮੱਥਾ ਟੇਕਿਆ ਤੇ ਮੈਂ ਉਹਨੂੰ ਆਸ਼ੀਰਵਾਦ ਦਿੱਤਾ। ਮੈਂ ਕਿਹਾ ਜਿਉਂਦਾ ਵਸਦਾ ਰਹਿ। ਫਿਰ ਭੈਣ ਮੇਰੀ ਨਹਾ ਕੇ ਆ ਗਈ ਸੀਗੀ। ਉਸ ਤੋਂ ਬਾਅਦ ਉਹਨੇ ਅਰਮਾਨ ਨੂੰ ਕਾਫੀ ਸਾਰਾ ਪਿਆਰ ਕੀਤਾ। ਅਰਮਾਨ ਦੇ ਪਾਪਾ ਨੇ ਵੀ ਸਾਰਿਆਂ ਨੂੰ ਬੁਲਾ ਲਿਆ ਸੀਗਾ। ਮੇਰੀ ਭੈਣ ਨੇ ਅਰਮਾਨ ਵਾਸਤੇ ਕੁੜਤਾ ਪਜਾਮਾ ਸਿਉਂ ਕੇ ਰੱਖਿਆ ਸੀਗਾ। ਉਸ ਤੋਂ ਬਾਅਦ ਉਹਦੇ ਪਾਤਾ। ਅਰਮਾਨ ਦਾ ਐਟੀਟਿਊਡ ਲੋਟ ਨਹੀਂ ਸੀ ਆ ਰਿਹਾ, ਕਿਸੇ ਨਾਲ ਸਹੀ ਢੰਗ ਨਾਲ ਗੱਲ ਨਹੀਂ ਸੀ ਕਰਦਾ ਪਿਆ, ਕਿਉਂਕਿ ਕਾਫੀ ਸਾਰੀ ਤਾਰੀਫ ਕਰਤੀ ਸੀ ਉਹਦੀ ਸਾਰਿਆਂ ਨੇ ਕਿ ਤੂੰ ਬਹੁਤ ਜ਼ਿਆਦਾ ਸੋਹਣਾ ਲੱਗਦਾ ਵਾ। ਵੈਸੇ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਅਰਮਾਨ ਸੋਹਣਾ ਲੱਗਦਾ ਕਿ ਨਹੀਂ ਲੱਗਦਾ, ਹਨਾ? ਉਸ ਤੋਂ ਬਾਅਦ ਫਾਈਨਲੀ ਜਿਹੜੇ ਸਮੋਸੇ ਲੈ ਕੇ ਗਏ ਸੀਗੇ, ਉਹਨਾਂ ਨੂੰ ਖਾਣ ਦੀ ਘੜੀ ਆ ਗਈ ਸੀਗੀ। ਆਪਦੇ ਭਰਾ ਨੂੰ ਪੁੱਛਿਆ, ਮੈਂ ਕਿਹਾ ਤੈਨੂੰ ਕਿੱਦਾਂ ਦੇ ਲੱਗਿਆ? ਕਿਉਂਕਿ ਮੇਰੇ ਭਰਾ ਨੂੰ ਇਹ ਸਾਡੇ ਪਿੰਡ ਦੇ ਸਮੋਸੇ ਆ ਬਹੁਤ ਜ਼ਿਆਦਾ ਵਧੀਆ ਲੱਗਦੇ ਆ, ਤੇ ਉਹਨੇ ਮੈਨੂੰ ਕਾਫੀ ਤਾਰੀਫ ਕੀਤੀ, ਕਹਿੰਦਾ ਬਹੁਤ ਜ਼ਿਆਦਾ ਟੇਸਟੀ ਆ। ਮੈਨੂੰ ਇਹ ਸੁਣ ਕੇ ਬਹੁਤ ਅੱਛਾ ਲੱਗਿਆ।